ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਖੁੱਲ੍ਹ ਕੇ ਇਹ ਗੱਲ ਸਾਹਮਣੇ ਆ ਗਈ, giani harpreet singh ਹੁਣਾਂ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ ਤਕਰੀਰ ਦੇ ਦੌਰਾਨ ਇਹ ਗੱਲ ਕਹਿ ਦਿੱਤੀ ਹੈ ਬਈ ਜੇ ਕੱਲ ਨੂੰ ਤੁਸੀਂ sukhbir ਧੜੇ ਦੇ ਨਾਲ ਸਮਝੌਤਾ ਕਰ ਲਿਆ, ਭਾਵ ਕਿ ਪੰਜ ਮੈਂਬਰੀ ਕਮੇਟੀ ਨੇ, ਕਹਿੰਦੇ ਖੁਦਕੁਸ਼ੀ ਹੋਏਗੀ, ਲੋਕ ਜਿਹੜੇ ਆ ਇਹਨੂੰ ਬਿਲਕੁਲ ਪਸੰਦ ਨਹੀਂ ਕਰਨਗੇ ਤੇ ਤੁਹਾਡਾ ਵੀ ਉਹ ਹਸ਼ਰ ਹੋ ਸਕਦਾ ਜੋ sukhbir badal ਦਾ ਹੋਇਆ। ਹੁਣ ਇਹ ਅਗਰ ਐਡਾ ਵੱਡਾ ਐਲਾਨ ਹੋ ਚੁੱਕਾ ਤੇ giani harpreet singh ਉਹ ਸ਼ਖਸ ਸੀਗੇ ਜਿਨ੍ਹਾਂ ਨੇ ਦੋ ਤਰੀਕ ਇਹ ਗੱਲ ਕਹੀ ਸੀ ਵੀ ਇਕੱਠੇ ਹੋ ਜਾਓ, ਸਥਿਤੀਆਂ ਬਦਲ ਗਈਆਂ ਨੇ, ਪ੍ਰਸਥਿਤੀਆਂ ਬਦਲ ਗਈਆਂ, ਹਾਲਾਤ ਜਿਹੜੇ ਆ ਉਹ ਬਦਲ ਚੁੱਕੇ ਆ ਇਸ ਵਕਤ। ਅਹ ਅਕਾਲੀ politics ਦੇ ਕਹਿ ਲਈਏ ਜਾਂ punjab ਦੇ ਵਿੱਚ ਜਿਹੜੇ ਸਿਆਸੀ ਸਮੀਕਰਨ ਆ ਬਿਲਕੁਲ ਬਦਲ ਚੁੱਕੇ ਆ। ਕਿਵੇਂ ਦੇਖਦੇ ਹੋ ਵੀ ਦੋ ਦਸੰਬਰ ਨੂੰ ਇਹ ਗੱਲ ਕਹੀ ਗਈ ਚੁੱਲ੍ਹੇ ਸਮੇਤ ਕੇ ਇਕੱਠੇ ਹੋ ਜਾਓ, ਤੇ ਹੁਣ ਜੇ ਕਹਿੰਦੇ ਤੁਸੀਂ ਇਕੱਠੇ ਹੋ ਗਏ ਤੇ ਖੁਦਕੁਸ਼ੀ ਦੇ ਬਰਾਬਰ ਹੋਊਗਾ?
ਸੰਦੀਪ ਜੀ, ਬਹੁਤ ਹੀ ਮਹੱਤਵਪੂਰਨ ਸਵਾਲ ਹੈ ਤੁਹਾਡਾ ਅੱਜ ਦੇ ਸੰਦਰਭ ਦੇ ਵਿੱਚ, ਔਰ ਜਿਹੜਾ giani harpreet singh ਉਹਨਾਂ ਦਾ ਬਿਆਨ ਹੈ, ਪੂਰੀਆਂ ਸਥਿਤੀਆਂ giani harpreet singh ਉਹਨਾਂ ਦੇ ਬਿਆਨ ਨੇ ਬਦਲਤੀਆਂ।
ਬਿਲਕੁਲ।
ਮੈਨੂੰ ਇਹ ਲੱਗਦਾ ਸੰਦੀਪ ਜੀ, ਅੱਗੇ ਵਧਣ ਤੋਂ ਪਹਿਲਾਂ giani harpreet singh ਉਹਨਾਂ ਦਾ ਬਿਆਨ ਵੀ ਸੁਣ ਲਈਏ ਇੱਕ ਵਾਰੀ। ਉਸ ਤੋਂ ਬਾਅਦ ਜਿਹੜੀ ਸਮੀਖਿਆ ਮੀਟਿੰਗ ਹੋਈ ਹੈ ਪੰਜ ਮੈਂਬਰੀ ਕਮੇਟੀ ਦੀ, ਉਹਨਾਂ ਨੇ ਵੀ ਬਹੁਤ ਵੱਡਾ ਫੈਸਲਾ ਕੀਤਾ ਹੈ। ਪਰ giani harpreet singh ਦਾ ਬਿਆਨ ਸੁਣ ਲਈਏ, ਫਿਰ ਮੈਂ ਤੁਹਾਡੇ ਪਹਿਲੇ ਸਵਾਲ ਨੂੰ ਅੱਗੇ ਵਧਾਉਣਾ, ਕਿਉਂਕਿ ਤੁਹਾਡਾ ਸਵਾਲ giani harpreet singh ਦੇ ਬਿਆਨ ਦੇ ਨਾਲ ਹੀ ਜੁੜਿਆ।
ਜੀ।
ਔਰ ਮੈਨੂੰ ਇਹ ਵੀ ਪਤਾ ਹੈ ਕਿ ਅਜੇ ਤਾਂ ਉਹਨਾਂ ਦੇ ਸਿਰ ਦੇ ਉੱਤੇ ਹੰਕਾਰ ਜਿਹੜਾ ਨਾ ਉਹ ਬਹੁਤ ਵੱਡਾ ਹਿਮਾਲਿਆ ਪਰਬਤ ਜ- ਵਰਗਾ ਚੜ੍ਹਿਆ ਹੋਇਆ ਹੈ। ਤੇ ਜਦੋਂ ਕਿਤੇ ਆ ਜਿਹੜੇ ਇਕੱਠ ਜਿਹੜੇ ਆ ਲਗਾਤਾਰ ਮਹੀਨਾ ਕੁ ਹੋਰ ਚੱਲੇ ਨਾ, ਤੇ ਉਹਨਾਂ ਦਾ ਹੰਕਾਰ ਜਦੋਂ ਉਤਰਿਆ ਤੇ ਉਹਨਾਂ ਨੇ ਤੁਹਾਡੇ ਨਾਲ ਸਮਝੌਤਾ ਕਰਨ ਵਾਸਤੇ ਆਉਣਾ ਹੈ। ਤੇ ਜੇ ਉਹਨਾਂ ਨਾਲ ਤੁਸੀਂ ਸਮਝੌਤਾ ਕਰਨ ਵਾਸਤੇ ਸਹਿਮਤੀ ਦਿੱਤੀ ਤੇ ਸਮਝ ਲਓ ਤੁਸੀਂ ਜ਼ਹਿਰ ਖਾ ਲਿਆ। ਖੁਦਕੁਸ਼ੀ ਹੈ sukhbir singh badal ਨਾਲ ਸਮਝੌਤਾ ਕਰਨਾ, ਖੁਦਕੁਸ਼ੀ। ਇਸ ਖੁਦਕੁਸ਼ੀ ਨੂੰ ਨਾ ਕਰਿਓ ਹੁਣ, ਕਿਉਂਕਿ punjab ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰੇ ਬਿਠਾਇਆ ਹੈ ਤੇ ਜਿਨ੍ਹਾਂ ਲੋਕਾਂ ਨੂੰ punjab ਦੇ ਲੋਕਾਂ ਨੇ ਘਰੇ ਬਿਠਾਇਆ ਹੈ, ਉਹਨਾਂ ਨੂੰ ਅਸੀਂ punjab ਦੇ ਲੋਕਾਂ ਦੇ ਸਿਰਾਂ ਤੇ ਨਹੀਂ ਬੈਠਣ ਦਿਆਂਗੇ। ਹੁਣ ਇਹ ਘਰੇ ਹੀ ਰਹਿਣਗੇ ਔਰ ਇਹਨਾਂ ਨੂੰ ਘਰ ਦੇ ਅੰਦਰ ਵਾੜ ਕੇ ਤਾਲਾ ਲਾ ਕੇ ਆਵਾਂਗੇ। ਇਸ ਮਕਸਦ ਲਈ ਇਹ ਪੰਜ ਮੈਂਬਰੀ ਕਮੇਟੀ ਤੁਰੀ ਹੋਈ ਹੈ।
ਸੋ giani harpreet singh ਉਹਨਾਂ ਦੀ ਗੱਲ ਆਪਾਂ ਸੁਣੀ ਸੰਦੀਪ ਜੀ। giani harpreet singh ਪੰਜ singh ਸਾਹਿਬਾਨਾਂ ਦੇ ਵਿੱਚ ਸ਼ਾਮਲ ਸੀ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦਾਗੀ ਬਾਗੀ ਇਕੱਠੇ ਹੋਣ ਲਈ ਕਿਹਾ ਸੀ। ਇਹ ਕਿਹਾ ਸੀ ਕਿ ਆਪਸ ਦੇ ਵਿੱਚ ਏਕਤਾ ਕਰੋ, shiromani akali dal ਦੀ ਪੁਨਰ ਸੁਰਜੀਤੀ ਕਰੋ। ਲੇਕਿਨ ਸੰਦੀਪ ਜੀ, ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ, giani harpreet singh ਨੂੰ ਵੀ ਹਟਾਇਆ ਗਿਆ, ਅਹ giani ਰਘਬੀਰ singh ਨੂੰ ਹਟਾਇਆ ਗਿਆ, giani ਸੁਲਤਾਨ singh ਨੂੰ ਹਟਾਇਆ ਗਿਆ, ਉਸ ਤੋਂ ਬਾਅਦ ਅੱਜ ਜਿਹੜੀ ਸਥਿਤੀ ਹੈ ਇਹ ਬਣ ਗਈ ਹੈ ਕਿ sukhbir badal ਵੱਲੋਂ ਜਿਹੜੇ ਲੀਡਰ ਨੇ, ਭਾਵੇਂ ਮਨਪ੍ਰੀਤ ਇਆਲੀ ਨੇ ਜਾਂ ਪੰਜ ਮੈਂਬਰੀ ਕਮੇਟੀ ਦੇ ਨੇ ਜਾਂ ਹੋਰ ਲੀਡਰ ਨੇ, ਸੁਖਬੀਰ ਬਾਦਲ ਦਾ ਜਿਹੜਾ ਬਿਆਨ ਸੀ ਕਿ ਇਹ ਗੱਦਾਰ ਨੇ। ਸੋ ਸੁਖਬੀਰ ਬਾਦਲ ਜਦੋਂ ਇਹ ਇਹਨਾਂ ਇਲਜ਼ਾਮਾਂ ਤੇ ਆ ਗਿਆ ਵੀ ਇਹ ਗੱਦਾਰ ਨੇ, ਤੇ ਫਿਰ ਮੈਨੂੰ ਲੱਗਦਾ ਜਿਹੜੀ ਸਮੀਖਿਆ ਮੀਟਿੰਗ ਹੋਈ ਹੈ ਦੋ ਤਿੰਨ ਦਿਨ ਪਹਿਲਾਂ, ਚਾਰ ਦਿਨ ਪਹਿਲਾਂ, ਪੰਜ ਮੈਂਬਰੀ ਕਮੇਟੀ ਦੀ ਸਮੀਖਿਆ ਮੀਟਿੰਗ ਹੋਈ ਹੈ। ਮਨਪ੍ਰੀਤ ਇਆਲੀ ਤੇ ਇਲਜ਼ਾਮਾਂ ਤੋਂ ਬਾਅਦ, ਦੂਜੇ ਲੀਡਰਾਂ ਨੂੰ ਗੱਦਾਰ ਦੇ ਨਾਲ ਤੁਲਨਾ ਕਰਨ ਤੋਂ ਬਾਅਦ ਸੁਖਬੀਰ ਬਾਦਲ ਦੇ ਸਮੀਖਿਆ ਮੀਟਿੰਗ 'ਚ ਇਹ ਫੈਸਲਾ ਕਰਤਾ ਪੰਜ ਮੈਂਬਰੀ ਨੇ ਕਿ ਕੋਈ ਵੀ ਅਜਿਹਾ ਦਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨਹੀਂ ਹੈ, ਅਸੀਂ ਉਹਦੇ ਨਾਲ ਏਕਤਾ ਜਾਂ ਸਮਝੌਤਾ ਨਹੀਂ ਕਰਨਾ। ਔਰ ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਸਾਰੇ panthak ਸੰਸਥਾਵਾਂ, ਸਾਰੀਆਂ ਧਿਰਾਂ ਨੂੰ ਏਕਤਾ ਦਾ ਸੱਦਾ ਮਾਰਿਆ ਕਿ ਅਸੀਂ ਸਾਰਿਆਂ ਨਾਲ ਤੁਰ ਸਕਦੇ ਹਾਂ, ਪਰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਆ ਉਹਨਾਂ ਨਾਲ ਨਹੀਂ ਤੁਰ ਸਕਦੇ, ਕਿਉਂਕਿ ਪੰਜ ਮੈਂਬਰੀ ਕਮੇਟੀ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਨੂੰ ਭਗੌੜਾ ਦਲ ਕਹਿੰਦੀ ਹੈ ਔਰ ਸੁਖਬੀਰ ਬਾਦਲ ਦਾ ਜਿਹੜਾ ਜਿਹੜੀ ਪਾਰਟੀ ਹੈ ਉਹ ਪੰਜ ਮੈਂਬਰੀ ਕਮੇਟੀ ਨੂੰ ਫਰਜ਼ੀ ਕਮੇਟੀ ਦੱਸਦੀ ਹੈ ਵੀ ਇਹ ਕਮੇਟੀ ਕਦੋਂ ਬਣੀ, ਕਿਹਨੇ ਬਣਾਈ, ਇਹ ਗਲਤ ਭਰਤੀ ਕਰ ਰਹੇ ਨੇ, ਫਰਜ਼ੀ ਭਰਤੀ ਕਰ ਰਹੇ ਨੇ। ਸੋ ਇੱਕ ਤਰੀਕੇ ਨਾਲ ਜਿਹੜਾ ਇਲਜ਼ਾਮਾਂ ਦਾ ਦੌਰ ਹੈ ਉਹ ਹਜੇ ਵੀ ਤਿੱਖਾ ਹੋ ਰਿਹਾ, ਖਤਮ ਨਹੀਂ ਹੋ ਰਿਹਾ। ਪਰ ਜਦੋਂ ਗੱਦਾਰ ਹੀ ਕਹਤਾ ਸੁਖਬੀਰ ਬਾਦਲ ਵੱਲੋਂ, ਤੇ ਫਿਰ ਮੈਨੂੰ ਲੱਗਦਾ ਹੈ ਕਿ ਸਮਝੌਤੇ ਦੀ ਗੁੰਜਾਇਸ਼ ਬਿਲਕੁਲ ਖਤਮ ਹੋ ਗਈ। ਔਰ ਕੱਲ giani harpreet singh ਨੇ ਇੱਕ ਵਾਰੀ ਮੋਹਰ ਲਾਤੀ ਕਿ ਜੇ ਤੁਸੀਂ ਹੁਣ ਸੁਖਬੀਰ ਸਿੰਘ ਬਾਦਲ ਉਹਨਾਂ ਨਾਲ ਸਮਝੌਤਾ ਕਰਦੇ ਹੋ ਤੇ ਉਹ ਖੁਦਕੁਸ਼ੀ ਬਰਾਬਰ ਹੋਏਗੀ। ਹੁਣ giani harpreet singh ਨੇ ਜਿਹੜੀ ਇਹ ਗੱਲ ਕਹੀ ਹੈ, ਇਹਦੇ ਸਿਆਸੀ ਮਤਲਬ ਸੰਦੀਪ ਜੀ ਬਹੁਤ ਮਹੱਤਵਪੂਰਨ ਨੇ। ਹੁਣ ਸੁਖਬੀਰ ਬਾਦਲ ਨੂੰ ਇਹ ਸਾਬਤ ਕਰਨਾ ਪੈਣਾ ਹੈ ਕਿ ਜਿਹੜਾ ਮੇਰਾ ਧੜਾ ਹੈ ਜਾਂ ਮੇਰੀ ਪਾਰਟੀ ਹੈ ਜਾਂ ਜੇ ਮੇਰੇ ਕੋਲੇ ਸਿੰਬਲ ਹੈ ਜਾਂ ਜੇ shiromani akali dal ਮੈਂ ਹੀ ਪ੍ਰਧਾਨ ਆ, ਮੇਰਾ ਹੀ ਧੜਾ shiromani akali dal ਹੈ, ਕਿਉਂਕਿ ਉਹ ਦਾਅਵਾ ਕਰਦੇ ਆ ਵੀ ਸਾਡੇ ਕੋਲੇ ਸਿੰਬਲ ਹੈ, ਸਾਡੇ ਕੋਲੇ ਵਿਧੀ ਵਿਧਾਨ ਹੈ, ਸੰਵਿਧਾਨ ਹੈ, ਸਾਡੇ ਕੋਲੇ ਰਜਿਸਟ੍ਰੇਸ਼ਨ ਹੈ, ਉਹ ਸਾਰੀਆਂ ਗੱਲਾਂ ਦਾ ਦਾਅਵਾ ਕਰਦੇ ਨੇ। ਹਾਲੇ ਤੱਕ ਉਹਨਾਂ ਕੋਲੇ ਸਭ ਕੁਝ ਹੈ ਵੀ, ਪਰ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਮੁਕੰਮਲ ਕਰਕੇ ਡੈਲੀਗੇਟ ਚੁਣੇਗੀ, ਇਹ ਵੀ ਪ੍ਰਧਾਨ ਚੁਣਨ ਜਾਣਗੇ। ਹੁਣ ਸੁਖਬੀਰ ਬਾਦਲ ਨੂੰ ਕੀ ਸਾਬਤ ਕਰਨਾ ਪੈਣਾ ਸੰਦੀਪ ਜੀ? ਮੈਨੂੰ ਇਹ ਲੱਗਦਾ ਕਿ ਸੁਖਬੀਰ ਬਾਦਲ ਨੂੰ ਲੁਧਿਆਣਾ ਦੀ ਜ਼ਿਮਨੀ ਚੋਣ ਦੇ ਵਿੱਚ ਆਪਣੇ ਆਪ ਨੂੰ ਜੇਤੂ ਸਾਬਤ ਕਰਨਾ ਪੈਣਾ। ਤੁਹਾਡੀ ਟਿੱਪਣੀ ਵੀ ਇਹਦੇ ਤੇ ਬੜੀ ਬਣਦੀ ਹੈ।
ਡੱਲਾ ਸਾਹਿਬ, ਇੱਥੇ ਸਵਾਲ ਹੈ, ਮੈਂ ਟਿੱਪਣੀ ਨਹੀਂ, ਟਿੱਪਣੀ ਤੁਸੀਂ ਕਰੋਗੇ। ਸਵਾਲ ਇੱਥੇ ਇਹ ਹੈ ਵੀ ਚਲੋ ਜਿੱਤਦਾ ਤੇ ਹਰੇਕ ਬੰਦਾ ਜ਼ੋਰ ਲਾਉਂਦਾ ਵੀ ਮੈਂ ਜਿੱਤ ਜਾਵਾਂ, ਪਰ ਇੱਥੇ ਡੱਲਾ ਸਾਹਿਬ ਜ਼ਮਾਨਤ ਬਚਾਉਣੀ ਵੀ ਬਹੁਤ ਜਿਹੜੀ ਆ ਉਹ ਵਕਾਰ ਦਾ ਸਵਾਲ ਆ ਅਕਾਲੀ ਦਲ ਵਾਸਤੇ। ਅਗਰ ਜ਼ਮਾਨਤ ਜ਼ਬਤ ਹੋ ਗਈ ਤਾਂ ਫੇਰ ਹੋਰ ਬੁਰੇ ਹਾਲਾਤ ਹੋਣਗੇ, ਅਗਰ ਜ਼ਮਾਨਤ ਬਚਦੀ ਆ ਤੇ ਫੇਰ ਸਥਿਤੀ ਵੀ ਬਦਲ ਜਾਏਗੀ। ਹੁਣ ਅਕਾਲੀ ਦਲ ਵਾਸਤੇ ਜਿੱਤ ਹਾਰ ਤੇ ਇੰਪੋਰਟੈਂਟ ਹੈਗੀ ਆ, ਪਰ ਜ਼ਮਾਨਤ ਉਹ ਤੋਂ ਵੱਡੀ ਚੀਜ਼ ਹੈ।
ਬਿਲਕੁਲ, ਕਿਉਂਕਿ giani harpreet singh ਨੇ ਜਿਹੜਾ ਕਹਿਤਾ ਵੀ ਪੰਜ ਮੈਂਬਰੀ ਕਮੇਟੀ ਨੇ ਜੇ sukhbir ਨਾਲ ਸਮਝੌਤਾ ਕੀਤਾ ਤਾਂ ਉਹ ਖੁਦਕੁਸ਼ੀ ਬਰਾਬਰ ਹੋਏਗਾ। ਹੁਣ ਲੜਾਈ ਇੱਕ ਨਵੇਂ ਫਰੰਟ ਤੇ ਆ ਗਈ। ਹੁਣ ਉਹ ਗੱਲਾਂ ਖਤਮ ਹੋ ਗਈਆਂ ਕਿ ਭਰਤੀ ਖਤਮ ਹੋਣ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਦੀ ਕੀ ਰਲੇਵਾਂ ਹੋ ਸਕੂਗਾ, sukhbir badal ਪੰਜ ਮੈਂਬਰੀ ਕਮੇਟੀ ਦੇ ਇਕੱਠੇ ਤਾਂ ਨਹੀਂ ਹੋ ਜਾਣਗੇ, ਕਿਉਂਕਿ ਸੰਗਤ ਵੀ ਵਿੱਚੋਂ ਵਿੱਚੋਂ ਇਹ ਗੱਲਾਂ ਕਰ ਰਹੀ ਹੈ। ਸੋਸ਼ਲ ਮੀਡੀਆ ਤੇ ਕਮੈਂਟਸ ਆਉਂਦੇ ਨੇ ਸੰਗਤ ਦੇ ਵੀ ਹੁਣ ਕਿਸੇ ਕੀਮਤ ਤੇ sukhbir badal ਦੀ ਧਿਰ ਨਾਲ ਪੰਜ ਮੈਂਬਰੀ ਨੂੰ ਸਮਝੌਤਾ ਨਹੀਂ ਕਰਨਾ ਚਾਹੀਦਾ। ਹੁਣ ਸਾਬਕਾ ਜਥੇਦਾਰ ਨੇ ਕਹਿ ਦਿੱਤਾ, ਜਿਹੜੇ ਫਸੀਲ ਤੋਂ ਹੁਕਮ ਦੇਣ ਵਾਲਿਆਂ ਦੇ ਵਿੱਚੋਂ ਇੱਕ ਸੀ, ਕਿਉਂਕਿ ਉਹਨਾਂ ਨੇ ਕਿਉਂ ਕਿਹਾ, ਜਦੋਂ sukhbir badal ਨੇ ਦੂਸਰਿਆਂ ਨੂੰ ਗੱਦਾਰ ਹੀ ਕਹਿਤਾ ਤੇ giani harpreet singh ਕੋਲੇ ਵੀ ਮੈਨੂੰ ਲੱਗਦਾ ਕੋਈ ਰਾਹ ਨਹੀਂ ਸੀ ਬਚਿਆ। ਹੁਣ sukhbir badal
ਵੈਸੇ ਡੱਲਾ ਸਾਹਿਬ, ਦੂਸਰਿਆਂ ਨੂੰ ਨਹੀਂ, ਇਹ sukhbir badal ਨੇ ਆਪਣਿਆਂ ਨੂੰ ਹੀ ਗੱਦਾਰ ਕਹਿਤਾ। ਇਹ ਤੇ ਉਹਨਾਂ ਦੇ ਆਪਣੇ ਹੀ ਸੀਗੇ ਨਾ, ਮਨਪ੍ਰੀਤ ਇਆਲੀ ਤੇ ਅੱਖ ਦਾ ਤਾਰਾ ਸੀ।
ਕਹਿੰਦੇ ਜਿਹੜੇ ਸਾਡਿਆਂ ਚੋਂ ਹੀ ਖੜੇ ਕੀਤੇ ਸੀ, ਜਿਹੜੇ ਦੂਜਿਆਂ ਨੇ ਸਾਡਿਆਂ ਤੋਂ ਹੀ ਖੜੇ ਕੀਤੇ ਆ। ਮੈਨੂੰ ਲੱਗਦਾ sukhbir badal ਦਾ ਉਹ ਬਿਆਨ ਵੀ ਇੱਕ ਵਾਰੀ ਸੁਣ ਲਈਏ ਕਿ ਉਹਨਾਂ ਨੇ ਇਕੱਲੇ ਮਨਪ੍ਰੀਤ ਇਆਲੀ ਨੂੰ ਗੱਦਾਰ ਨਹੀਂ ਕਿਹਾ, ਕਿਹਨੂੰ ਕਿਹਨੂੰ ਗੱਦਾਰ ਕਿਹਾ, ਇੱਕ ਵਾਰੀ ਸੁਣ ਲਈਏ ਪੂਰੀ ਗੱਲ, ਕਿਉਂਕਿ ਤਖਤਾਂ ਤੇ ਵੀ sukhbir badal ਨੇ ਸਵਾਲ ਚੱਕੇ।
ਆ ਤੁਸੀਂ ਦੇਖ ਲਿਆ, ਤੁਸੀਂ ਦਸ ਸਾਲ akali dal ਨੂੰ ਕਮਜ਼ੋਰ ਰੱਖਿਆ, ਤੁਹਾਡੇ ਗੁਰੂ ਧਾਮਾਂ ਤੇ ਕਬਜ਼ਾ ਕਰ ਗਏ, ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰੇ, ਐਸਜੀਪੀਸੀ ਤੋੜ ਕੇ haryana ਦੀ ਅਲੱਗ ਬਣਾ ਕੇ ਕਬਜ਼ਾ ਕਰਕੇ ਹੁਣ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਆ ਜਿਹੜੇ ਇਹਨਾਂ ਨੇ ਗੱਦਾਰ ਆਪਣੀ ਪਾਰਟੀ ਚੋਂ ਖੜੇ ਕੀਤੇ ਆ, ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ akali dal ਨੂੰ ਕਮਜ਼ੋਰ ਕਰ ਦਈਏ, ਕਿਉਂਕਿ akali dal ਹੀ ਹੈ।
ਹੁਣ ਸੰਦੀਪ ਜੀ, ਸੰਦੀਪ ਜੀ sukhbir badal ਕਹਿ ਰਿਹਾ ਜਿਹੜੇ ਇਹ ਗੱਦਾਰ ਇਹਨਾਂ ਨੇ ਸਾਡੀ ਪਾਰਟੀ ਚੋਂ ਖੜੇ ਕੀਤੇ ਨੇ, ਮਤਲਬ ਉਹਨਾਂ ਦਾ ਇਸ਼ਾਰਾ ਸਿਰਫ ਮਨਪ੍ਰੀਤ ਇਆਲੀ ਬਾਰੇ ਨਹੀਂ, ਸਾਰਿਆਂ ਬਾਰੇ ਹੀ ਆ ਵੀ ਸਾਰੇ ਹੀ ਗੱਦਾਰ ਹੈ sukhbir badal ਨੇ,
ਜੀ, ਸਾਰਿਆਂ ਨੂੰ ਕਹਿ ਰਹੇ, ਮੈਂ ਤਾਂ ਹੀ ਕਹਿ ਰਿਹਾ ਵੀ ਇਹ ਬਗਾਨਿਆਂ ਨੂੰ ਨਹੀਂ, ਆਪਣਿਆਂ ਨੂੰ ਹੀ ਗੱਦਾਰ ਕਹਿ ਰਹੇ ਆ।
ਹਾਂ ਜਿਹੜੇ ਸਾਡੇ ਚੋਂ ਕਹਿੰਦੇ ਖੜੇ ਕੀਤੇ ਨੇ। ਸੋ ਇਸ ਕਰਕੇ ਹੁਣ ਇਹ ਜਿਹੜੀ ਲੜਾਈ ਹੈ, ਇਹ ਲੜਾਈ ਜ਼ੁਬਾਨ ਤੇ ਮਿੱਠੇ ਸ਼ਬਦਾਂ ਵਾਲੀ ਖਤਮ ਹੋ ਗਈ ਮੈਨੂੰ ਲੱਗਦਾ। ਹੁਣ ਇਹ ਗੱਦਾਰ ਤੋਂ ਬਾਅਦ sukhbir badal ਕੀ ਕਹਿਣਗੇ ਪੰਜ ਮੈਂਬਰੀ ਕਮੇਟੀ ਵਾਲਿਆਂ ਨੂੰ ਜਾਂ giani harpreet singh ਨੂੰ ਜਾਂ ਬਾਕੀਆਂ ਨੂੰ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ, ਪਰ ਲਕੀਰ ਖਿੱਚੀ ਗਈ। ਹੁਣ ਜਿਹੜੀ ਲੜਾਈ ਅਗਲੀ ਹੋਣੀ ਹੈ ਸੰਦੀਪ ਜੀ, ਪਹਿਲੀ sukhbir badal ਲਈ ਬਹੁਤ ਵੱਡਾ ਵਕਾਰ ਦਾ ਸਵਾਲ ਹੈ ਕਿ sukhbir badal Ludhiana ਦੀ ਜ਼ਿਮਨੀ ਚੋਣ 'ਚ ਕੀ ਕਰਦਾ ਹੈ।
ਹੂੰ
ਅੱਜ ਹੀ ਅੱਜ ਹੀ ਇਲੈਕਸ਼ਨ ਕਮਿਸ਼ਨ ਨੇ ਉੱਨੀ ਤਰੀਕ ਨੂੰ ਚੋਣ ਕਰਾਉਣ ਦਾ ਐਲਾਨ ਕਰਤਾ। ਤੇਈ ਜੂਨ ਨੂੰ ਰਿਜ਼ਲਟ ਆਉਣਾ ਹੈ, ਉੱਨੀ ਜੂਨ ਨੂੰ ਵੋਟਾਂ ਨੇ, ਅਠਾਰਾਂ ਜੂਨ ਨੂੰ ਪੰਜ ਮੈਂਬਰੀ ਦੀ ਭਰਤੀ ਖਤਮ ਹੋਣੀ, ਉੱਨੀ ਜੂਨ ਨੂੰ ਵੋਟਾਂ ਪੈਣੀਆਂ।
ਸਾਰੇ ਮੈਂ ਕਿਹਾ ਸਾਰੇ ਇਵੈਂਟਸ ਜਿਹੜੇ ਆ ਡੱਲਾ ਸਾਹਿਬ ਬਿਲਕੁਲ ਨਾਲ ਨਾਲ ਹੈ, ਇਹ ਬਹੁਤ ਮਹੱਤਵਪੂਰਨ ਮਹੀਨਾ ਇਹ ਵਾਲਾ ਤੇ ਅਗਲਾ ਰਹਿਣ ਵਾਲਾ।
ਜੀ
ਤੇ ਨਾਲ ਹੀ ਡੱਲਾ ਸਾਹਿਬ ਆਪਾਂ ਗੱਲ ਐਸਜੀਪੀਸੀ ਚੋਣਾਂ ਦੀ ਵੀ ਕਰਾਂਗੇ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਸੁਖਬੀਰ ਨੇ ਆਪਾਂ ਗੱਲ ਸੁਣੀ ਹੈ, ਸੁਖਬੀਰ ਕਹਿੰਦਾ ਵੀ ਹੁਣੇ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਆਪਾਂ ਇੱਕ ਇੱਕ ਕਰਕੇ ਅੱਗੇ ਵਧਦੇ ਹਾਂ। ਉੱਨੀ ਜੂਨ ਨੂੰ ਵੋਟਾਂ ਨੇ। ਜੇ ਸੁਖਬੀਰ ਬਾਦਲ ਲੁਧਿਆਣਾ ਪੱਛਮੀ ਦੀ ਸੀਟ ਤੇ ਜ਼ਮਾਨਤ ਨਾ ਬਚਾ ਸਕਿਆ ਤੇ giani harpreet singh ਫੇਰ ਕਹਿਣਗੇ ਪੱਟਾਂ ਤੇ ਹੱਥ ਮਾਰ ਕੇ ਕਿ ਮੈਂ ਕਿਹਾ ਸੀ ਕਿ ਸੁਖਬੀਰ ਬਾਦਲ ਨਾਲ ਸਮਝੌਤਾ ਖੁਦਕੁਸ਼ੀ ਹੋਊਗਾ। giani harpreet singh ਕਹਿੰਦੇ ਨੇ ਕਿ ਸੁਖਬੀਰ ਬਾਦਲ ਦੇ ਧੜੇ ਨੂੰ ਜਦੋਂ ਉਹਨਾਂ ਦਾ ਹੰਕਾਰ ਟੁੱਟਿਆ ਉਹ ਸਮਝੌਤੇ ਲਈ ਆਉਣਗੇ, ਪਰ ਮੈਨੂੰ ਇਹ ਨਹੀਂ ਲੱਗਦਾ ਕਿ ਸੁਖਬੀਰ ਬਾਦਲ ਦਾ ਧੜਾ ਹੁਣ ਸਮਝੌਤੇ ਲਈ ਆਊਗਾ ਪੰਜ ਮੈਂਬਰੀ ਕਮੇਟੀ ਨਾਲ। ਮੈਨੂੰ ਲੱਗਦਾ ਜਦੋਂ ਗੱਦਾਰ ਕਹਿਤਾ ਸੁਖਬੀਰ ਬਾਦਲ ਨੇ ਬਾਕੀਆਂ ਨੂੰ, ਇਹਦਾ ਮਤਲਬ ਹੈ ਉਹਨਾਂ ਨੇ ਲਕੀਰ ਖਿੱਚਤੀ ਵੀ ਹੁਣ ਮੇਰੇ ਵੱਲੋਂ ਸਮਝੌਤੇ ਵਾਲੀ ਗੱਲ ਖਤਮ ਹੀ ਹੈ। ਉਹ ਪਹਿਲਾਂ ਵੀ ਜ਼ਿਆਦਾ ਬੋਲ ਨਹੀਂ ਸੀ ਰਹੇ, ਸਮਝੌਤਾ ਕਰਨ ਨੂੰ ਤਾਂ ਉਹ ਪਹਿਲਾਂ ਵੀ ਤਿਆਰ ਨਹੀਂ ਸੀ। ਹੁਣ ਗੱਲ ਇਹ ਦੇਖਣੀ ਹੈ ਸੰਦੀਪ ਜੀ ਕਿ ਲੁਧਿਆਣੇ ਪੱਛਮੀ ਹਲਕੇ 'ਚ ਪਰਉਪਕਾਰ ਸਿੰਘ ਘੁੰਮਣ akali dal ਦਾ ਕੈਂਡੀਡੇਟ ਹੈ, ਉੱਥੇ ਬੀਜੇਪੀ ਬਹੁਤ ਸਟਰੋਂਗ ਹੈ, ਉੱਥੇ ਆਮ ਆਦਮੀ ਪਾਰਟੀ ਸਟਰੋਂਗ ਹੈ, ਉੱਥੇ ਭਾਰਤ ਭੂਸ਼ਣ ਆਸ਼ੂ ਸਟਰੋਂਗ ਹੈ। ਪਰਉਪਕਾਰ ਸਿੰਘ ਘੁੰਮਣ ਸਿਆਣੇ ਵਕੀਲ ਨੇ, ਲੋਕਾਂ ਦੇ ਵਿੱਚ ਉਹਨਾਂ ਦੀ ਚੰਗੀ ਚੰਗਾ ਸਹਿਚਾਰ ਹੈ, ਚੰਗੀ ਉਹਨਾਂ ਦੀ ਪਛਾਣ ਹੈ, ਆਉਂਦੇ ਜਾਂਦੇ ਨੇ, ਮਿਲਵਰਤਨ ਵਾਲੇ ਨੇ, ਔਰ ਉਹਨਾਂ ਦਾ ਬਹੁਤਾ ਸਮਾਂ ਜ਼ਿੰਦਗੀ ਦਾ ਪੱਛਮੀ ਹਲਕੇ ਦੇ ਆਲੇ ਦੁਆਲੇ ਪੱਛਮੀ ਹਲਕੇ 'ਚ ਹੀ ਗੁਜ਼ਰਿਆ। ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਵੱਡਾ ਸੰਦੀਪ ਜੀ ਵੀ akali dal ਦੀ ਜ਼ਮਾਨਤ ਬਚਦੀ ਹੈ, akali dal ਹਾਰਦਾ ਹੈ ਜਾਂ akali dal ਜਿੱਤਦਾ ਹੈ, ਕੁਝ ਵੀ ਹੋ ਸਕਦਾ ਹੈ। ਦੇਖੋ, ਜੇ ਤਾਂ ਸੁਖਬੀਰ ਬਾਦਲ ਜਿਤਾ ਗਿਆ ਫਿਰ ਤਾਂ ਕਰਿਸ਼ਮਾ ਹੋ ਜਾਊਗਾ ਵੀ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਕਰਿਸ਼ਮਾ ਹੋ ਗਿਆ, ਸੁਖਬੀਰ ਬਾਦਲ ਆਪਣਾ ਐਮਐਲਏ ਜਿਤਾ ਗਿਆ, ਫਿਰ ਤਾਂ ਸੁਖਬੀਰ ਬਾਦਲ ਦਾ akali dal ਸਮਝ ਲਓ ਪੁਨਰ ਸੁਰਜੀਤ ਹੋ ਗਿਆ, ਫਿਰ ਤਾਂ ਇਹ ਮੰਨੂਗਾ ਵੀ
ਹਾਂ, ਫਿਰ ਤੇ ਉਹ ਗੱਲ ਵੀ ਸਾਬਤ ਹੋ ਗਈ ਜੋ ਦਲਜੀਤ ਚੀਮਾ ਹੁਣੀ ਕਹਿੰਦੇ ਆ, ਡਾਕਟਰ ਦਲਜੀਤ ਚੀਮਾ, ਵੀ ਸੁਖਬੀਰ ਬਾਦਲ ਤੋਂ ਵੱਡਾ ਲੀਡਰ ਹੀ ਹੈ ਨਹੀਂ, ਕਹਿੰਦੇ ਕੋਈ ਦਿਖਾ ਦਿਓ। ਫਿਰ ਤੇ ਇਹ ਗੱਲ ਪ੍ਰੂਵ ਹੋ ਜਾਏਗੀ, ਫਿਰ ਤੇ ਸਾਡੀਆਂ ਟਿੱਪਣੀਆਂ ਤੇ ਵੀ ਲਗਾਮ ਲੱਗ ਜਾਏਗੀ, ਫਿਰ ਮੰਨਣਾ ਪਏਗਾ ਵੀ ਸੁਖਬੀਰ ਬਾਦਲ ਲੀਡਰ ਹੈ।
ਹਾਂ ਦੇਖੋ, ਇਹਨਾਂ ਨੇ ਚਾਰ ਜ਼ਿਮਨੀ ਚੋਣਾਂ ਨਹੀਂ ਲੜੀਆਂ, ਕਹਿੰਦੇ ਜਰਨੈਲ ਤੋਂ ਬਿਨਾਂ ਅਸੀਂ ਕੀ ਲੜੀਏ। ਹੁਣ ਜਰਨੈਲ ਲੜ ਰਿਹਾ ਅੱਗੇ ਹੋ ਕੇ ਸੁਖਬੀਰ ਬਾਦਲ, ਇਸ ਕਰਕੇ ਜੇ ਜਰਨੈਲ ਦੀ ਅਗਵਾਈ 'ਚ, ਜੇ ਸੁਖਬੀਰ ਬਾਦਲ ਦੀ ਅਗਵਾਈ 'ਚ ਅਗਵਾਈ 'ਚ ਜ਼ਮਾਨਤ ਜ਼ਬਤ ਹੋ ਗਈ ਤੇ ਫਿਰ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਲਈ ਕੋਈ ਰਾਹ ਨਹੀਂ ਬਚਦਾ ਸਿਆਸਤ ਦੇ ਵਿੱਚ ਬਹੁਤ ਛੇਤੀ ਉੱਭਰਨ ਦਾ।
ਬਿਲਕੁਲ। ਹੂੰ
ਜੇ ਜ਼ਮਾਨਤ ਬਚ ਗਈ, ਮੁਕਾਬਲੇ 'ਚ akali dal ਆ ਗਿਆ, ਤਾਂ ਵੀ ਸੁਖਬੀਰ ਬਾਦਲ ਦੀ ਸਿਆਸੀ ਇੱਜ਼ਤ ਬਚਦੀ ਹੈ, ਤੇ ਜੇ ਸੁਖਬੀਰ ਬਾਦਲ ਜਿੱਤ ਗਿਆ ਫਿਰ ਤਾਂ ਹੀਰੋ ਹੈ ਨਵਾਂ ਸੁਖਬੀਰ ਬਾਦਲ। ਹਾਂ, ਹੁਣ ਗੱਲ ਕਿੱਥੇ ਖੜਦੀ ਹੈ, ਜੇ ਸੁਖਬੀਰ ਬਾਦਲ ਦੀ ਜ਼ਮਾਨਤ ਜ਼ਬਤ ਹੁੰਦੀ ਹੈ akali dal ਦੀ, ਫਿਰ ਸੁਖਬੀਰ ਬਾਦਲ ਪੋਲੀਟੀਕਲ ਤੌਰ ਦੇ ਉੱਤੇ ਨਵੇਂ ਸਿਰੇ ਤੋਂ ਪ੍ਰਧਾਨ ਬਣਨ ਤੋਂ ਬਾਅਦ ਵੀ ਅਕਾਲੀ ਦਲ ਦੀ ਜ਼ਮਾਨਤ ਨਹੀਂ ਬਚਾ ਸਕੇ, ਤੇ ਫਿਰ ਸੁਖਬੀਰ ਬਾਦਲ ਦਾ ਨਵੇਂ ਸਿਰੇ ਤੋਂ ਪ੍ਰਧਾਨ ਬਣਨ ਦਾ ਫਾਇਦਾ ਅਕਾਲੀ ਦਲ ਨੂੰ ਕੀ ਹੋਇਆ? ਫਿਰ ਇਹ ਬਹਿਸ ਸ਼ੁਰੂ ਹੋਣੀ ਹੈ, ਕਿਉਂਕਿ ਲਗਾਤਾਰ ਇਹ ਗੱਲਾਂ ਹੋ ਰਹੀਆਂ ਨੇ ਕਿ ਪਿਛਲੀਆਂ ਚੋਣਾਂ 'ਚ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ, ਇਸੇ ਕਰਕੇ ਲੀਡਰਸ਼ਿਪ ਤਬਦੀਲੀ ਦੀ ਮੰਗ ਕੀਤੀ। ਝੁੰਦਾ ਕਮੇਟੀ ਦੀ ਰਿਪੋਰਟ ਨੇ ਵੀ ਇਹੀ ਰਿਪੋਰਟ ਦਿੱਤੀ ਵੀ ਆਮ ਲੋਕ ਕਹਿੰਦੇ ਨੇ ਵੀ ਲੀਡਰਸ਼ਿਪ ਤਬਦੀਲੀ ਕਰੋ, ਔਰ ਲਗਾਤਾਰ ਦੂਸਰੇ ਲੀਡਰ ਇਹ ਕਹਿ ਰਹੇ ਨੇ ਕਿ ਸੁਖਬੀਰ ਦੀ ਅਗਵਾਈ ਦੇ ਵਿੱਚ ਪਾਰਟੀ ਹਾਰ ਰਹੀ ਹੈ। ਹੁਣ ਚਾਰ ਜ਼ਿਮਨੀ ਚੋਣਾਂ ਸ਼ਾਇਦ ਇਸੇ ਕਰਕੇ ਨਹੀਂ ਲੜਿਆ ਅਕਾਲੀ ਦਲ ਕਿ ਜੇ ਸੁਖਬੀਰ ਬਾਦਲ ਹੈ ਨਹੀਂ, ਜੇ ਅਸੀਂ ਹਾਰ ਗਏ ਤੇ ਸਾਡੀ ਹੋਰ ਬਦਨਾਮੀ ਹੋਏਗੀ। ਸੋ ਹੁਣ ਸੁਖਬੀਰ ਬਾਦਲ ਵਿਸਾਖੀ ਤੇ ਭਾਸ਼ਣ ਦੇ ਚੁੱਕਿਆ ਪ੍ਰਧਾਨ ਬਣ ਕੇ। ਜ਼ਿਮਨੀ ਚੋਣ ਸੁਖਬੀਰ ਬਾਦਲ ਦਾ ਦਾਅਵਾ ਹੈ ਕਿ ਅਸੀਂ ਕਰਕੇ ਦਿਖਾਵਾਂਗੇ, ਲੋਕਾਂ ਨੂੰ ਅਪੀਲ ਕਰ ਰਹੇ ਨੇ ਵੀ ਸਾਨੂੰ ਜਿਤਾਓ। ਸੋ ਇੱਕ ਤਾਂ ਇਹ ਟੈਸਟ ਹੈ ਸੁਖਬੀਰ ਬਾਦਲ ਦਾ ਸੰਦੀਪ, ਦੂਸਰਾ ਟੈਸਟ ਹੈ shiromani Gurdwara ਪ੍ਰਬੰਧਕ ਇਲੈਕਸ਼ਨ ਦਾ।
ਐਸਜੀਪੀਸੀ ਇਲੈਕਸ਼ਨ।
ਉਹ ਵੀ ਸੁਖਬੀਰ ਬਾਦਲ ਨੇ ਕਹਿਤਾ। ਸੁਖਬੀਰ ਬਾਦਲ ਕਹਿੰਦਾ ਵੀ ਇਹ ਹੁਣ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਅਸਲ 'ਚ ਐਸਜੀਪੀਸੀ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਹੈ, ਜਿਹਦਾ ਪ੍ਰਬੰਧ ਸੁਖਬੀਰ ਬਾਦਲ ਦੀ shiromani ਅਕਾਲੀ ਦਲ ਕੋਲੇ ਹੈ। ਹਰਜਿੰਦਰ ਸਿੰਘ ਧਾਮੀ ਪ੍ਰਧਾਨ ਨੇ। ਸੰਦੀਪ ਜੀ, ਸੂਤਰ ਇਹ ਕਹਿੰਦੇ ਨੇ
ਹੂੰ
ਕਿ ਭਰਤੀ ਖਤਮ ਹੁੰਦੀ ਹੈ ਪੰਜ ਮੈਂਬਰੀ ਦੀ ਅਠਾਰਾਂ ਜੂਨ ਨੂੰ। ਜੂਨ ਦੇ ਅੰਤ ਤੱਕ ਪੰਜ ਮੈਂਬਰੀ ਕਮੇਟੀ ਨੇ ਆਪਣੀ ਭਰਤੀ ਸਾਰੀ ਪਬਲਿਕ ਕਰ ਦੇਣੀ ਹੈ, ਔਰ ਜੁਲਾਈ ਮਹੀਨੇ ਦੇ ਵਿੱਚ ਵਿੱਚ ਮੈਨੂੰ ਲੱਗਦਾ ਉਹਨਾਂ ਨੇ ਡੈਲੀਗੇਟ ਚੁਣ ਦੇਣੇ ਨੇ। ਡੈਲੀਗੇਟ ਚੁਣ ਕੇ ਜੁਲਾਈ ਦੇ ਅੰਤ ਤੱਕ ਜਾਂ ਅਗਸਤ ਦੇ ਪਹਿਲੇ ਪੰਜ ਸੱਤ ਦਿਨਾਂ 'ਚ ਉਹਨਾਂ ਨੇ shiromani ਅਕਾਲੀ ਦਲ ਪੁਨਰ ਸੁਰਜੀਤ ਕਰ ਦੇਣਾ ਹੈ, ਨਵਾਂ ਪ੍ਰਧਾਨ ਚੁਣ ਦੇਣਾ ਹੈ।
ਹੂੰ
ਹੁਣ ਇਹ ਗੱਲ ਵੱਖਰੀ ਹੈ ਕਿ ਨੇੜੇ ਜਾ ਕੇ ਹਜੇ ਵੀ ਇਹ ਰੌਲਾ ਪੈਣ ਦੀ ਸੰਭਾਵਨਾ ਹੈ ਕਿ shiromani ਅਕਾਲੀ ਦਲ ਦਾ ਜਦੋਂ ਪ੍ਰਧਾਨ ਚੁਣਨਗੇ ਕੋਈ ਕਾਨੂੰਨੀ ਅੜਿੱਕਾ ਤਾਂ ਨਹੀਂ ਆਊ, ਕੋਈ ਸੁਖਬੀਰ ਬਾਦਲ ਦਾ ਧੜਾ ਪਹਿਲਾਂ ਅਦਾਲਤ 'ਚ ਚਲਿਆ ਜਾਵੇ, ਅਦਾਲਤ 'ਚ ਜਾ ਕੇ ਰੋਕ ਦੀ ਮੰਗ ਕਰੇ।
ਅੱਛਾ ਡੱਲਾ ਸਾਹਿਬ, ਇੱਥੇ ਜਦੋਂ ਆਪਾਂ ਐਸਜੀਪੀਸੀ ਚੋਣਾਂ ਦੀ ਗੱਲ ਕਰ ਰਹੇ ਹਾਂ ਨਾ, ਆਪਾਂ ਇੱਥੇ ਜਿਹੜੀ ਅੰਮ੍ਰਿਤਪਾਲ ਦੀ ਵਾਰਸ ਪੰਜਾਬ ਦੇ ਅਕਾਲੀ ਦਲ ਹੈ, ਜਥੇਬੰਦੀ ਆ, ਉਹਨੂੰ ਇਗਨੋਰ ਨਾ ਕਰੀਏ, ਉਹਨੂੰ ਵੀ ਸ਼ਾਮਲ ਕਰੀਏ। ਤੁਸੀਂ ਉਹਨੂੰ ਉਹ ਉਹਨੂੰ ਵੀ ਇਸ ਪੂਰੇ ਸੰਦਰਭ 'ਚ ਜੋੜੋ।
ਬਿਲਕੁਲ, ਦੇਖੋ ਜਿਹੜੀ ਸਮੀਖਿਆ ਮੀਟਿੰਗ ਹੋਈ ਹੈ ਪੰਜ ਮੈਂਬਰੀ ਦੀ, ਉਹਦੇ ਵਿੱਚ ਤਾਂ ਸੰਦੀਪ ਜੀ ਇਹ ਗੱਲ ਹੋ ਗਈ ਨਾ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਧੜੇ ਪਾਰਟੀਆਂ, ਅਸੀਂ ਸਾਰੇ ਇਕੱਠੇ ਹੋ ਕੇ ਚੱਲੀਏ। ਹੁਣ ਇੱਕ ਤਾਂ ਮਸਲਾ ਕੋਰਟ ਕਚਹਿਰੀਆਂ 'ਚ ਜਾ ਸਕਦਾ ਹੈ shiromani ਅਕਾਲੀ ਦਲ ਦੇ ਪ੍ਰਧਾਨ ਦਾ, ਕਿਉਂਕਿ ਸੁਖਬੀਰ ਬਾਦਲ shiromani ਅਕਾਲੀ ਦਲ ਦੇ ਪ੍ਰਧਾਨ ਬਣ ਚੁੱਕੇ ਨੇ ਭਰਤੀ ਕਰਕੇ, ਉਹਨਾਂ ਦੀ ਪਾਰਟੀ ਵੱਲੋਂ ਵਿਧਾਨ ਵਿਧੀ ਵਿਧਾਨ ਮੁਤਾਬਕ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਵੀ ਸਾਰਾ ਕੁਝ ਦੇਤਾ ਵੀ ਆਹ ਸਾਡੀ ਮੈਂਬਰਸ਼ਿਪ ਹੈ ਜੀ, ਆਹ ਸਾਡੇ ਸਾਡੇ ਅਹੁਦੇਦਾਰ ਨੇ, ਇਹ ਸਾਡੀਆਂ ਵੋਟਾਂ ਪਈਆਂ, ਉਹਨਾਂ ਨੇ ਆਪਣਾ ਸਾਰਾ ਕੁਝ ਦੇਤਾ ਜੋ ਦੇਣਾ ਹੁੰਦਾ। ਹੁਣ ਪੰਜ ਮੈਂਬਰੀ ਕਮੇਟੀ ਜਿਹਨੇ ਪੁਨਰ ਸੁਰਜੀਤ ਕਰਨਾ ਹੈ shiromani ਅਕਾਲੀ ਦਲ, ਉਹ ਵੀ ਆਪਣੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਭਰਤੀ ਮੁਕੰਮਲ ਕਰਕੇ ਡੈਲੀਗੇਟ ਚੁਣ ਕੇ ਉਹ ਵੀ ਆਪਣਾ ਪ੍ਰਧਾਨ ਚੁਣ ਦੇਣਗੇ। ਹੁਣ ਜਦੋਂ ਉਹ ਕਹਿਣਗੇ ਵੀ ਅਸੀਂ shiromani akali dal ਦੇ ਪ੍ਰਧਾਨ ਆ, ਤੇ ਫਿਰ ਇਹ ਮਾਮਲਾ ਕੋਰਟ ਕਚਹਿਰੀਆਂ 'ਚ, ਅਦਾਲਤਾਂ 'ਚ ਜਾਏਗਾ ਫਿਰ, ਕਿਉਂਕਿ ਹੁਣ ਦੇਖੋ giani harpreet singh ਨੇ ਵੀ ਕਹਿਤਾ, ਪੰਜ ਮੈਂਬਰੀ ਕਮੇਟੀ ਦਾ ਵੀ ਐਲਾਨ ਹੋ ਗਿਆ ਵੀ ਅਸੀਂ ਅਕਾਲ ਤਖਤ ਸਾਹਿਬ ਤੋਂ ਜਿਨ੍ਹਾਂ ਨੇ ਮੂੰਹ ਮੋੜਿਆ ਸੀ ਉਹਨਾਂ ਨਾਲ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਕਰ ਸਕਦੇ। ਸੁਖਬੀਰ ਬਾਦਲ ਦੇ ਧੜੇ ਨੂੰ ਤਾਂ ਉਹ ਕਹਿੰਦੇ ਹੀ ਹੈ ਵੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ, ਉਹ ਤਾਂ ਮੰਚਾਂ ਤੇ ਬੋਲਦੇ। ਸੁਖਬੀਰ ਬਾਦਲ ਪੰਜ ਮੈਂਬਰੀ ਕਮੇਟੀ ਨੂੰ ਬੋਲਦੇ, ਗੱਦਾਰ ਬੋਲਦੇ ਵੀ ਇਹ ਸਾਰੇ ਗੱਦਾਰ ਨੇ। ਇਹਦਾ ਮਤਲਬ ਹੈ ਸਮਝੌਤੇ ਦੀ ਗੁੰਜਾਇਸ਼ ਖਤਮ ਹੈ। ਹੁਣ ਪੰਜ ਮੈਂਬਰੀ ਦਾ ਜਦੋਂ ਪ੍ਰਧਾਨ ਚੁਣ ਲਿਆ ਜਾਣਾ ਹੈ ਜਾਂ ਚੁਣਨ ਦੀ ਪ੍ਰਕਿਰਿਆ ਹੋਣੀ ਹੈ, ਕੀ ਉਸ ਤੋਂ ਪਹਿਲਾਂ ਮਾਮਲਾ ਕੋਰਟ ਕਚਹਿਰੀ ਜਾਂਦਾ ਹੈ ਜਾਂ ਉਸ ਤੋਂ ਬਾਅਦ ਜਾਂਦਾ ਹੈ? ਹੁਣ ਲੜਾਈ ਸੰਦੀਪ ਜੀ,
ਨਹੀਂ, ਇਹ ਮਾਮਲਾ ਤੇ ਡੱਲਾ ਸਾਹਿਬ ਜੇ ਕੋਰਟ ਕਚਹਿਰੀ 'ਚ ਜਾਂਦਾ ਨਾ, ਇਹ ਤੇ ਤੁਸੀਂ ਸਮਝੋ ਵੀ ਜੂਨ ਜੁਲਾਈ 'ਚ ਚਲੇ ਜਾਣਾ, ਜਦੋਂ ਡੈਲੀਗੇਟਸ ਚੁਣੇ ਜਾਣੇ ਆ, ਇਹਨਾਂ ਨੇ ਪ੍ਰਧਾਨ ਆਪਣਾ ਅਨਾਉਂਸ ਕਰ ਦੇਣਾ, ਉਹਨਾਂ ਨੇ ਮੰਨਣਾ ਨਹੀਂ ਹੈ। ਇਹਨਾਂ ਨੇ ਕਹਿਣਾ ਅਕਾਲੀ ਦਲ ਦੀ ਭਰਤੀ ਹੋਈ ਆ, ਉਹਨਾਂ ਨੇ ਕਹਿਣਾ ਅਕਾਲੀ ਦਲ ਹੀ ਅਸੀਂ ਆ, ਅਸੀਂ ਤੇ ਪ੍ਰਧਾਨ ਆ, ਸੁਖਬੀਰ ਬਾਦਲ ਸਾਹਿਬ ਵਾਲੀ ਪਾਰਟੀ ਕਹੂਗੀ। ਲੜਾਈ ਤੇ ਉੱਥੋਂ ਹੀ ਸ਼ੁਰੂ ਹੋ ਜਾਣੀ ਆ। ਮੈਨੂੰ ਲੱਗਦਾ ਐਸਜੀਪੀਸੀ ਇਲੈਕਸ਼ਨਸ ਤੋਂ ਪਹਿਲਾਂ ਹੀ ਇਹ ਲੜਾਈ ਸ਼ੁਰੂ ਹੋ ਜਾਣੀ।
ਹਾਂ, ਇਹ ਹੋਏਗੀ, ਇਹ ਚੋਣ ਕਮਿਸ਼ਨ ਕੋਲੇ ਜਾ ਸਕਦਾ ਹੈ, ਕੋਰਟ ਕਚਹਿਰੀਆਂ 'ਚ ਜਾ ਸਕਦਾ ਹੈ। ਔਰ ਸੰਦੀਪ ਜੀ, ਦਿਲਚਸਪ ਗੱਲ ਇੱਥੇ ਕੀ ਬਣਦੀ ਹੈ ਕਿ ਸਿੰਬਲ ਦੀ ਲੜਾਈ ਵੀ ਨਾਲ ਨਾਲ ਹੋਣੀ ਹੈ।
ਹਾਂ, ਸਿੰਬਲ ਦੀ ਲੜਾਈ ਦੀ ਗੱਲ ਹੀ ਕਰ ਰਹੇ ਹਾਂ, ਮਾਫ ਕਰਨਾ, ਮਤਲਬ ਉਦਾਂ ਨਹੀਂ ਲੜਨਾ ਆਪਾਂ, ਲੜਾਉਣਾ ਨਹੀਂ ਚਾਹੁੰਦੇ, ਸਿੰਬਲ ਦੀ ਲੜਾਈ ਦੀ ਗੱਲ ਕਰ ਰਹੇ ਹਾਂ ਆਪਾਂ।
ਹਾਂ, ਪ੍ਰਧਾਨਗੀ ਦੀ ਲੜਾਈ ਵੀ, shiromani akali dal ਦਾ ਅਸਲ ਵਾਰਸ ਕੌਣ ਹੈ? shiromani akali dal ਕੀ ਸੁਖਬੀਰ ਸਿੰਘ ਬਾਦਲ ਉਹਨਾਂ ਕੋਲੇ ਜਿਹੜੀ ਵਿਧੀ ਵਿਧਾਨ ਨਾਲ ਪਾਰਟੀ ਰਜਿਸਟਰਡ ਹੈ, ਕੀ ਉਹ ਬਿਲਕੁਲ ਸਾਰਾ ਕੁਝ ਉਹਨਾਂ ਦਾ ਦਰੁਸਤ ਹੈ? ਕੀ ਉਹੀ shiromani akali dal ਰਹਿਣਗੇ ਜਾਂ ਜਿਨ੍ਹਾਂ ਨੇ ਹੁਣ ਭਰਤੀ ਕੀਤੀ ਹੈ ਉਹ shiromani akali dal ਬਣੂਗਾ, ਉਹ ਪ੍ਰਧਾਨ ਚੁਣਨਗੇ? ਸੋ ਇਹ ਕੋਰਟ ਕਚਹਿਰੀਆਂ 'ਚ ਗੱਲ ਜਾਊਗੀ, ਸਿੰਬਲ ਦੀ ਲੜਾਈ ਵੀ ਬਣੂਗੀ, ਇਹ ਤਾਂ ਸਾਨੂੰ ਪਤਾ ਹੈ।
ਜਾਊਗੀ।
shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਤੁਸੀਂ ਗੱਲ ਕੀਤੀ, ਮੈਨੂੰ ਇਹ ਲੱਗਦਾ ਹੈ ਕਿ ਪੰਜ ਮੈਂਬਰੀ ਕਮੇਟੀ ਦਾ ਇਹ ਇਰਾਦਾ ਬੜਾ ਸਾਫ਼ ਹੈ ਕਿ ਜਿਹੜੇ ਲੋਕਾਂ ਨੇ ਧਰਮ ਦੀ ਸੇਵਾ ਕਰਨੀ ਹੈ ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆ ਜਾਣ, ਚੋਣ ਲੜਨ, ਜਿਨ੍ਹਾਂ ਨੇ ਰਾਜਨੀਤੀ ਕਰਨੀ ਹੈ ਉਹ ਪੋਲੀਟੀਕਲ ਤੌਰ ਤੇ ਆ ਜਾਣ। ਸੰਦੀਪ ਜੀ, ਹੁਣ ਇੱਥੇ ਗੱਲ ਦੇਖਣ ਵਾਲੀ ਇਹ ਹੋਣੀ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਪੰਜ ਮੈਂਬਰੀ ਕਮੇਟੀ ਕਿਹਦੀ ਅਗਵਾਈ ਚ ਅੱਗੇ ਵਧਦੀ ਹੈ। ਮੈਨੂੰ ਲੱਗਦਾ ਜਾਂ ਤਾਂ ਬੀਬੀ ਸਤਵੰਤ ਕੌਰ ਔਰ giani harpreet singh ਇਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਜ਼ਿੰਮੇਵਾਰੀ ਆਪਣੇ ਹੱਥਾਂ 'ਚ ਲੈ ਸਕਦੇ। ਔਰ ਸੰਤਾ ਸਿੰਘ ਉਮੈਦਪੁਰੀ ਵੀ ਸੰਤਾ ਸਿੰਘ ਉਮੈਦਪੁਰੀ ਵੀ ਬੜੇ ਚੰਗੀ ਸ਼ਖਸੀਅਤ ਹੈ, ਧਾਰਮਿਕ ਸ਼ਖਸੀਅਤ ਵੀ ਨੇ ਸੰਤਾ ਸਿੰਘ ਉਮੈਦਪੁਰੀ। ਦੇਖੋ, ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ, ਮੈਂ ਆਪਣੇ ਅਨੁਮਾਨ ਨਾਲ ਲਗਾ ਰਿਹਾ, ਹੋ ਸਕਦਾ ਉਹ ਚਾਹੁੰਦੇ ਹੋਣ ਕਿ ਉਹ ਪੋਲੀਟੀਕਲ ਖੇਤਰ 'ਚ ਰਹਿਣਗੇ, ਪਰ ਪੰਜ ਮੈਂਬਰੀ ਕਮੇਟੀ ਇਹ ਤੈਅ ਕਰੇਗੀ ਇਹ ਪੰਜ ਮੈਂਬਰਾਂ ਤੋਂ ਇਲਾਵਾ ਵੀ ਉਹ ਤੈਅ ਕਰ ਸਕਦੇ ਨੇ, ਇਹ ਨਹੀਂ ਵੀ ਕੋਈ ਹੋਰ ਉਹਨਾਂ ਕੋਲੇ ਲੋਕ ਨਹੀਂ ਆ, ਹੋਰ ਬਹੁਤ ਸਾਰੇ।
ਉਹ ਤੇ ਫਿਰ ਡੱਲਾ ਸਾਹਿਬ ਜਦੋਂ ਡੈਲੀਗੇਟਸ ਚੁਣੇ ਗਏ, ਕਈ ਤਰ੍ਹਾਂ ਦੇ ਕਈ ਲੀਡਰ ਸਾਹਮਣੇ ਆਉਣਗੇ, ਕਿਉਂਕਿ ਚਰਚਾ ਤੇ ਲੀਡਰਸ਼ਿਪ ਅੱਗੇ ਲਿਆਉਣ ਦੀ ਆ ਨਾ।
ਹਾਂ,
ਦੋ ਤਰੀਕ ਨੂੰ ਜਿਹੜੇ ਆਦੇਸ਼ ਸੀ ਵੀ ਨਵੀਂ ਲੀਡਰਸ਼ਿਪ ਲੈ ਕੇ ਆਓ।
ਲੀਡਰਸ਼ਿਪ ਅੱਗੇ। ਹਾਂ ਹਾਂ ਤੇ ਜਦੋਂ ਐਸਜੀਪੀਸੀ ਦੀਆਂ ਚੋਣਾਂ ਹੋਣੀਆਂ ਨੇ, ਦੇਖੋ ਨਵੀਂ ਲੀਡਰਸ਼ਿਪ ਤਾਂ ਫਿਰ ਬੀਬੀ ਸਤਵੰਤ ਕੌਰ ਵੀ ਨਵੀਂ ਲੀਡਰਸ਼ਿਪ ਹੀ ਨੇ।
ਬਿਲਕੁਲ।
ਇਹ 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 ਸਾਰੇ ਲੋਕਾਂ ਦੀ ਅਗਵਾਈ ਚ ਅਗਰ ਐਸਜੀਪੀਸੀ ਦੀਆਂ ਚੋਣਾਂ ਚ ਅੱਗੇ ਵੱਧਦੀ ਹੈ ਪੰਜ ਮੈਂਬਰੀ ਕਮੇਟੀ, ਫਿਰ ਉਹ ਹਮਖਿਆਲੀ ਧਿਰਾਂ ਨੂੰ ਸੱਦਾ ਦੇ ਸਕਦੇ ਨੇ। ਮੈਨੂੰ ਲੱਗਦਾ ਹੈ ਕਿ ਉਹ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਦੇ ਨਾਲ ਜ਼ਰੂਰ ਰਾਬਤਾ ਬਣਾ ਸਕਦੇ ਨੇ, ਪਰ ਇਹ ਵੀ ਤੈਅ ਕਰਨਾ ਪਏਗਾ ਜਿਹੜਾ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਅਕਾਲੀ ਦਲ ਵਾਰਿਸ ਪੰਜਾਬ ਦੇ ਹੈ, ਕਿ ਉਹ ਇਹ ਤੈਅ ਕਰਨਗੇ ਵੀ ਸਾਡੇ ਚੋਂ ਜਿਨ੍ਹਾਂ ਨੇ ਧਾਰਮਿਕ ਪ੍ਰਬੰਧ ਚ ਆਉਣਾ ਹੈ, ਧਾਰਮਿਕ ਸੇਵਾ ਚ ਆਉਣਾ ਹੈ, ਉਹ ਸਿਆਸਤ ਚ ਨਹੀਂ ਜਾਣਗੇ। ਉਹਨਾਂ ਤੇ ਵੀ ਫਿਰ ਇਹ ਸਵਾਲ ਖੜਾ ਹੋਏਗਾ, ਜਾਂ ਉਹਨਾਂ ਦੇ ਵੱਲੋਂ ਉਹਨਾਂ ਵੱਲ ਇਸ ਤਰੀਕੇ ਦਾ ਕੋਈ ਫੈਸਲਾ ਨਹੀਂ ਹੋਏਗਾ।
ਨਹੀਂ, ਇੱਕ ਗੱਲ ਤੇ ਮੰਨਣ ਵਾਲੀ ਹੈ ਡੱਲਾ ਸਾਹਿਬ ਵੀ ਸਿਆਸਤ ਦੇ ਸਮੀਕਰਨ ਬਦਲ ਰਹੇ ਆ।
ਅੰਮ੍ਰਿਤਪਾਲ
ਹੁਣ ਉਹ ਪਹਿਲਾਂ ਵਾਲੀ ਸਿਆਸਤ ਨਹੀਂ ਆ ਵੀ ਇੱਕ ਲੀਡਰ ਹੈ, ਲੋਕ ਉਹਦੇ ਮਗਰ ਆ।
ਜੀ
ਹੁਣ ਇੱਕ ਲੀਡਰ ਦੇ ਅੰਦਰ ਮੋਰ ਦੈਨ ਲੀਡਰ ਕਈ ਕੁਆਲਿਟੀਆਂ ਚਾਹੀਦੀਆਂ ਨੇ, ਫਿਰ ਉਹ ਆਪਣੇ ਆਪ ਨੂੰ ਲੀਡਰ ਸਥਾਪਿਤ ਕਰ ਸਕਦਾ ਵੀ ਉਹ ਧਾਰਮਿਕ ਤੌਰ ਤੇ ਚੱਲਦਾ, ਉਹ ਡੈਮੋਕ੍ਰੈਟਿਕ ਤੌਰ ਦੇ ਉੱਤੇ ਲੋਕਾਂ ਦੇ ਕੰਮ ਕਰਾਉਂਦਾ। ਕਾਫੀ ਕੁਝ ਜਿਹੜਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਬਦਲਦਾ ਜਾਏਗਾ, ਔਰ ਖਾਸ ਤੌਰ ਤੇ ਆਪਾਂ ਅਕਾਲੀ ਸਿਆਸਤ ਦੇ ਵਿੱਚ ਜੇ ਦੇਖੀਏ।
ਹਾਂ, ਬਿਲਕੁਲ ਠੀਕ ਹੈ, ਪਰ ਅੰਮ੍ਰਿਤਪਾਲ ਦੀ ਪਾਰਟੀ ਨਾਲ ਬਿਲਕੁਲ ਪੰਜ ਮੈਂਬਰੀ ਪਾਰਟੀ ਗੱਲ ਕਰ ਸਕਦੀ ਹੈ। ਬਲਕਿ ਮੈਨੂੰ ਲੱਗਦਾ ਹੈ shiromani Akali Dal Amritsar ਐਸਜੀਪੀਸੀ ਦੀਆਂ ਚੋਣਾਂ ਨੂੰ ਲੈ ਕੇ ਉਹਨਾਂ ਸਾਰਿਆਂ ਨਾਲ ਇਹ ਗੱਲ ਹੋ ਸਕਦੀ ਹੈ। ਔਰ ਤੁਸੀਂ ਪਿਛਲੇ ਸਮਿਆਂ 'ਚ ਦੇਖੀ ਸੀ ਰਣਨੀਤੀ, ਮੈਨੂੰ ਲੱਗਦਾ ਇਸ ਰਣਨੀਤੀ ਤੇ ਵੀ ਕੰਮ ਹੋ ਸਕਦਾ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਸੁਖਬੀਰ ਬਾਦਲ ਦੀ ਪਾਰਟੀ ਦੇ ਉਮੀਦਵਾਰ ਦੇ ਖਿਲਾਫ ਦੂਜੇ ਪਾਸਿਓਂ ਸਾਂਝਾ ਉਮੀਦਵਾਰ ਉਤਾਰਿਆ ਜਾਵੇ। ਔਰ ਸੰਦੀਪ ਜੀ, ਅਗਰ ਇਹ ਗੱਲ ਸੰਭਵ ਹੋ ਗਈ, ਜਿਵੇਂ ਨਰਿੰਦਰ ਮੋਦੀ ਦੇ ਸਾਹਮਣੇ ਇੰਡੀਆ ਗੱਠਜੋੜ ਵੱਲੋਂ ਬਹੁਤੀਆਂ ਥਾਵਾਂ ਤੇ ਇੱਕੋ ਉਮੀਦਵਾਰ ਉਤਾਰਿਆ ਗਿਆ ਸਾਂਝਾ, ਤੇ ਉਹਦਾ ਫਾਇਦਾ ਮਿਲਿਆ ਇੰਡੀਆ ਗੱਠਜੋੜ ਨੂੰ, ਸੌ ਸੀਟਾਂ ਤਾਂ ਕਾਂਗਰਸ ਇਕੱਲੀ ਲੈ ਗਈ ਔਰ ਨਰਿੰਦਰ ਮੋਦੀ ਬਹੁਮਤ ਨਹੀਂ ਲੈ ਕੇ ਜਾ ਸਕੇ।
ਬਿਲਕੁਲ।
ਹੁਣ ਦਸ ਬਾਰਾਂ ਤੇਰਾਂ ਸਾਲ ਹੋ ਗਏ ਚੋਣਾਂ ਹੋਈਆਂ ਨਹੀਂ shiromani Akali Dal ਦੀਆਂ। ਜਿਹੜੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਦੀ ਐਂਟੀ ਇਨਕੰਬੈਂਸੀ ਬਹੁਤ ਹੈ, ਲੋਕ ਵਿਰੋਧੀ ਕਾਫੀ ਹੈਗੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਹਰਜਿੰਦਰ ਸਿੰਘ ਧਾਮੀ ਔਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇਹਨਾਂ ਦਾ ਅਕਾਲੀ ਦਲ ਐਸਜੀਪੀਸੀ ਦੀਆਂ ਚੋਣਾਂ ਇਸ ਵਾਰ ਜਿੱਤ ਸਕੇਗਾ। ਇਹ ਬਹੁਤ ਵੱਡਾ ਬਦਲਾਅ ਐਸਜੀਪੀਸੀ ਦੀਆਂ ਚੋਣਾਂ 'ਚ ਵੀ ਮੈਨੂੰ ਨਜ਼ਰ ਆ ਰਿਹਾ ਸੰਦੀਪ ਜੀ। ਜਿਵੇਂ punjab
ਪਰ ਡੱਲਾ ਸਾਹਿਬ, ਸਭ ਕੁਝ ਡਿਪੈਂਡ ਕਰਦਾ ਪੰਜ ਮੈਂਬਰੀ ਕਮੇਟੀ ਪ੍ਰਧਾਨ ਕਿਹਨੂੰ ਚੁਣਦੀ ਹੈ। ਹੁੰਗਾਰਾ ਮਿਲ ਰਿਹਾ, ਲੋਕ ਦਿਲੋਂ ਜੁੜੇ ਹੋਏ ਆ, ਇਸ ਹੌਲੀ ਹੌਲੀ ਤਸਵੀਰ ਸਾਫ਼ ਹੁੰਦੀ ਜਾਏਗੀ।
ਤੇ ਦੇਖੋ ਸੰਦੀਪ ਜੀ, ਸੰਦੀਪ ਜੀ ਬਿਲਕੁਲ ਇਹ ਦੋ ਗੱਲਾਂ ਨੇ। ਪੰਜ ਮੈਂਬਰੀ ਕਮੇਟੀ ਨੇ ਇੱਕ ਤਾਂ ਪੋਲੀਟੀਕਲ ਪਾਰਟੀ ਦਾ ਪ੍ਰਧਾਨ ਚੁਣਨਾ ਹੈ, ਇੱਕ ਉਹਨਾਂ ਨੇ ਧਾਰਮਿਕ ਖੇਤਰ ਦੇ ਵਿੱਚ ਅਗਵਾਈ ਕਰਨ ਵਾਲਾ ਲੀਡਰ ਵੀ ਚੁਣਨਾ ਹੈ ਜਿਹੜਾ ਐਸਜੀਪੀਸੀ ਵਾਲੇ ਪਾਸੇ ਅਗਵਾਈ ਕਰੇ। ਇਸ ਕਰਕੇ ਐਸਜੀਪੀਸੀ ਦੀਆਂ ਚੋਣਾਂ 'ਚ ਪੰਜ ਮੈਂਬਰੀ ਕਮੇਟੀ ਦਾ ਨਜ਼ਰੀਆ ਬਿਲਕੁਲ ਵੱਖਰਾ ਰਹਿਣਾ ਹੈ, ਜਿਹੜੀ ਮੈਂ ਗੱਲ ਕਰ ਰਿਹਾ। ਇਸ ਕਰਕੇ ਔਰ ਜਿਹੜੀ ਭਰਤੀ ਏਡੀ ਵੱਡੀ ਹੋ ਗਈ ਪੰਜ ਮੈਂਬਰੀ ਕਮੇਟੀ ਦੀ, ਤੁਸੀਂ ਇਹ ਮੰਨ ਕੇ ਚੱਲੋ ਕਿ ਪੰਜ ਮੈਂਬਰੀ ਕਮੇਟੀ ਬਹੁਤ ਤਕੜਾ ਮੁਕਾਬਲਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਦੇਗੀ। ਪਰ ਮੈਨੂੰ ਇਹ ਲੱਗਦਾ ਅਗਰ ਦੂਸਰੀਆਂ ਧਿਰਾਂ ਦਾ ਵੀ ਸਾਥ ਮਿਲ ਗਿਆ ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪਾਰਟੀ ਹੈ ਜਾਂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹ ਇਸ ਵਾਰ ਐਸਜੀਪੀਸੀ ਚੋਣਾਂ ਨਹੀਂ ਜਿੱਤ ਸਕੇਗੀ। ਪੰਜ ਮੈਂਬਰੀ ਕਮੇਟੀ ਦੀ ਅਗਵਾਈ 'ਚ ਜਿਹੜੀ ਲੀਡਰਸ਼ਿਪ ਆਏਗੀ ਪੰਜ, ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਤਣ ਦਾ ਸਭ ਤੋਂ ਵੱਡੀ ਦਾਅਵੇਦਾਰ ਉਹ ਮੈਨੂੰ ਲੱਗ ਰਹੀ ਹੈ ਧਾਰਮਿਕ ਖੇਤਰ 'ਚ ਇਸੇ ਵੇਲੇ ਜਿਹੜੀ ਸਥਿਤੀ ਹੈ। ਬਾਕੀ ਵਕਤ ਤੈਅ ਕਰੇਗਾ ਸੰਦੀਪ ਜੀ।
ਜੀ, ਪਰ ਇੱਕ ਗੱਲ ਇੱਥੇ ਡੱਲਾ ਸਾਹਿਬ, ਇੱਥੇ ਆਪਾਂ ਥੋੜੀ ਜਿਹੀ ਚਰਚਾ ਹੋਰ ਕਰ ਲਈਏ। ਆਪਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇਖੀਆਂ ਜਦੋਂ ਆਮ ਆਦਮੀ ਪਾਰਟੀ ਮੇਰੇ ਖਿਆਲ ਉਨਤਾਲੀ ਪਰਸੈਂਟ ਸ਼ੇਅਰ ਲੈ ਕੇ ਜਿੱਤੀ ਸੀ। ਕਿੰਨਾ ਸੀਗਾ ਸ਼ੇਅਰ ਇਹਨਾਂ ਦਾ? ਹਾਂਜੀ ਡੱਲਾ ਸਾਹਿਬ, ਬਤਾਲੀ ਪਰਸੈਂਟ, ਮਾਫ ਕਰਨਾ, ਬਤਾਲੀ ਪਰਸੈਂਟ ਜਿਹੜਾ ਸ਼ੇਅਰ ਦੇ ਨਾਲ ਆਮ ਆਦਮੀ ਪਾਰਟੀ ਜਿੱਤੀ ਆ, ਉਹ ਸਾਰਾ ਕਾਡਰ ਡੱਲਾ ਸਾਹਿਬ akali dal ਦਾ ਸੀਗਾ, ਕਿਉਂਕਿ ਆਮ ਆਦਮੀ ਪਾਰਟੀ ਦਾ ਹਜੇ ਕਾਡਰ ਬੇਸ ਓਨਾ ਹੈ ਨਹੀਂ ਹੈ।
ਬਤਾਲੀ ਪਰਸੈਂਟ।
ਜਿਸ ਪਾਰਟੀ ਦੇ ਕੋਲ ਬਤਾਲੀ ਪਰਸੈਂਟ ਕਾਡਰ ਹੋਵੇ, ਜੇ ਉਹ ਵੰਡਿਆ ਵੀ ਜਾਵੇ ਤੇ ਕੀ ਬਣੂਗਾ? ਇਹ ਸਥਿਤੀ ਬਹੁਤ ਦਿਲਚਸਪ ਹੋਏਗੀ ਜਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ। ਦੇਖਣ ਵਾਲੀ ਵੈਸੇ ਇਹ ਚੋਣ ਹੋਏਗੀ ਔਰ ਬੜੀ ਇਤਿਹਾਸਕ ਹੋ ਕੇ ਨਿਬੜੇਗੀ ਇਹ ਚੋਣ।
ਬਿਲਕੁਲ, ਬੜਾ ਦਿਲਚਸਪ ਮਾਮਲਾ ਰਹਿਣ ਵਾਲਾ ਹੈ। ਬਿਆਲੀ ਪਰਸੈਂਟ ਜਿਹੜੀ ਆਮ ਆਦਮੀ ਪਾਰਟੀ ਨੂੰ ਮਿਲੀ, ਉਹਦੇ 'ਚ ਮੈਂ ਮੰਨਦਾ ਚਲੋ ਬਿਆਲੀ ਦੀ ਬਿਆਲੀ ਤਾਂ ਨਹੀਂ ਹੋ ਸਕਦੀ, ਪਰ ਵੱਡੀ ਪਰਸੈਂਟੇਜ ਅਕਾਲੀ ਮਾਈਂਡਡ ਲੋਕਾਂ ਦੀ ਹੋ ਸਕਦੀ ਹੈ, ਵੱਡੀ ਪਰਸੈਂਟੇਜ ਹੋ ਸਕਦੀ ਹੈ ਕਿਉਂਕਿ
ਹਾਂਜੀ, ਤੁਸੀਂ ਦੇਖੋ ਨਾ, ਤਿੰਨ ਸੀਟਾਂ ਤੇ akali dal ਜਿੱਤਦਾ ਹੈ ਸਿਰਫ, ਬਾਕੀਆਂ ਤੇ ਕਈਆਂ ਦੇ ਜ਼ਮਾਨਤਾਂ ਜ਼ਬਤ ਹੁੰਦੀਆਂ, ਕਿਤੇ ਕਿਤੇ ਫਾਈਟ ਵੀ ਹੋਈ ਆ, ਪਰ ਉਹ ਸਾਰਾ ਕਾਡਰ ਸ਼ਿਫਟ ਉਧਰ ਹੋਇਆ ਸੀਗਾ। ਹੁਣ ਇਹ ਸਾਰਾ ਕਾਡਰ ਪੰਜ ਮੈਂਬਰੀ ਕਮੇਟੀ ਨਾਲ ਚੱਲ ਜਾਣਾ।
ਬਿਲਕੁਲ ਸੰਦੀਪ ਜੀ, ਉਮੀਦ ਉਮੀਦ ਦੀ ਕਿਰਨ ਜਦੋਂ ਦਿਖਦੀ ਹੈ ਨਾ, ਪਹਿਲਾਂ ਉਮੀਦ ਦੀ ਕਿਰਨ ਦਿਖ ਰਹੀ ਸੀ ਪੋਲੀਟੀਕਲ ਸਿਸਟਮ 'ਚ ਆਮ ਆਦਮੀ ਪਾਰਟੀ ਤੋਂ ਕਿ ਇੱਕ ਨਵੀਂ ਉਮੀਦ ਹੈ, ਇੱਕ ਬਦਲਾਅ ਦੀ ਸਿਆਸਤ ਹੈ, ਆਮ ਆਦਮੀ ਪਾਰਟੀ ਚੰਗੇ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਕਰੂਗੀ। ਲੋਕਾਂ ਨੂੰ ਉਮੀਦਾਂ ਸੀ ਔਰ ਲੋਕਾਂ ਨੇ ਖੁੱਲ੍ਹ ਕੇ ਵੋਟਾਂ ਪਾਈਆਂ। ਹੁਣ ਜਦੋਂ ਧਾਰਮਿਕ ਖਿੱਤੇ 'ਚ ਵੀ ਆ ਗਏ, ਪੋਲੀਟੀਕਲ ਖਿੱਤੇ 'ਚ ਵੀ ਆ ਗਏ, ਜਿਵੇਂ ਆਮ ਆਦਮੀ ਪਾਰਟੀ ਦੇ ਪ੍ਰਤੀ ਲੋਕਾਂ 'ਚ ਉਤਸ਼ਾਹ ਔਰ ਪਿਆਰ ਸੀ, ਉਸੇ ਤਰ੍ਹਾਂ ਦਾ ਸਮਰਥਨ ਲਹਿਰ ਹੁਣ ਪੰਜ ਮੈਂਬਰੀ ਕਮੇਟੀ ਦੀ ਹੈ, ਭਾਵੇਂ ਪੋਲੀਟੀਕਲ ਤੌਰ ਤੇ ਹੈ, ਭਾਵੇਂ ਧਾਰਮਿਕ ਵੋਟਾਂ ਦੇ ਪੱਖੋਂ ਹੈ।
ਖੁੱਲ ਕੇ
ਪਰ ਮੈਨੂੰ ਇਹ ਲੱਗਦਾ ਕਿ ਜਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਪੈਣੀਆਂ ਨੇ, ਉਸੇ ਤਰ੍ਹਾਂ ਦੀ ਲਹਿਰ ਹੈ ਪੰਜ ਮੈਂਬਰੀ ਦੇ ਕੈਂਡੀਡੇਟਾਂ ਦੇ ਪ੍ਰਤੀ, ਉਹ ਨਜ਼ਰ ਆਊਗੀ। ਔਰ ਭਾਵੇਂ ਐਸਜੀਪੀਸੀ ਦੀਆਂ ਚੋਣਾਂ ਹੋਣ, ਭਾਵੇਂ ਪੋਲੀਟੀਕਲ ਤੌਰ ਤੇ, ਲਹਿਰ ਦੇ ਰੂਪ ਦੇ ਵਿੱਚ ਸਿੱਖ ਵੋਟਰ ਸੰਗਠਿਤ ਹੋ ਗਿਆ, ਸਿੱਖ ਵੋਟਰ ਲਹਿਰ ਦੇ ਰੂਪ ਦੇ ਵਿੱਚ ਇਕੱਠਾ ਹੋ ਗਿਆ।
ਬਿਲਕੁਲ
ਇਸ ਕਰਕੇ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿੱਤ ਜਾਂਦੇ ਨੇ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ, ਫੇਰ ਤਾਂ ਸੰਦੀਪ ਜੀ ਇੱਕ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਦੇਣਾ ਹੈ ਕਿ ਅਸਲ shiromani akali dal ਕਿਹੜਾ ਹੈ। ਕਿਉਂ? ਕਿਉਂਕਿ ਜੇ ਐਸਜੀਪੀਸੀ ਦੀਆਂ ਚੋਣਾਂ ਪੰਜ ਮੈਂਬਰੀ ਕਮੇਟੀ ਜਿੱਤ ਗਈ, shiromani Akali Dal ਦੀ ਪੁਨਰ ਸੁਰਜੀਤੀ ਤੇ ਪ੍ਰਧਾਨਗੀ ਦਾ ਮਾਮਲਾ ਭਾਵੇਂ ਕੋਰਟ ਕਚਹਿਰੀਆਂ 'ਚ ਹੋਵੇ, ਜਦੋਂ ਐਸਜੀਪੀਸੀ ਪੰਜ ਮੈਂਬਰੀ ਜਿੱਤ ਗਈ ਤੇ ਇਹਨਾਂ ਨੇ ਜਥੇਦਾਰ ਸਾਹਿਬਾਨਾਂ ਦੀ ਫਿਰ ਨਿਯੁਕਤੀ ਵੀ ਕਰਨੀ ਹੈ, ਫਿਰ ਵਿਧੀ ਵਿਧਾਨ ਵੀ ਬਣਨਗੇ, ਤੇ ਫਿਰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ ਫਿਰ ਪੰਜ ਮੈਂਬਰੀ ਕਮੇਟੀ ਨੇ ਜਥੇਦਾਰ ਸਾਹਿਬਾਨਾਂ ਨੇ ਆਪ ਹੀ ਲਾਗੂ ਕਰਾ ਦੇਣਾ। ਕਿਉਂਕਿ ਗੱਲ ਤਾਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਹੁਤ ਨਿਰਪੱਖ ਹੋ ਕੇ ਫੈਸਲੇ ਕਰਨਗੇ ਫਿਰ ਇਹ ਮਸਲਾ ਕੋਰਟ ਕਚਹਿਰੀਆਂ ਤੋਂ ਬਾਅਦ ਹੀ ਨਿਬੜ ਜਾਣਾ ਹੈ। ਹਾਂ, giani kuldeep singh gadgaj ਵੀ ਅਗਰ ਇਹ ਮਸਲਾ ਕੋਰਟ ਕਚਹਿਰੀਆਂ ਤੋਂ ਬਾਅਦ ਹੱਲ ਕਰ ਦੇਣ ਤੇ ਬਹੁਤ ਵੱਡੀ ਗੱਲ ਹੋਏਗੀ, ਪਰ giani kuldeep singh gadgaj ਉਹਨਾਂ ਨੇ ਪਿਛਲੇ ਦਿਨਾਂ 'ਚ ਜਿਹੜੇ ਫੈਸਲੇ ਕੀਤੇ ਨੇ ਤਖਤ ਸ੍ਰੀ ਪਟਨਾ ਸਾਹਿਬ ਬਾਰੇ, ਉਹਦੇ ਕਰਕੇ ਉਹਨਾਂ ਦੇ ਇਸ ਫੈਸਲੇ ਦੇ ਉੱਤੇ ਵੀ ਸਿੱਖ ਸੰਗਤ 'ਚ, ਜਥੇਦਾਰ ਸਾਹਿਬਾਨਾਂ ਦੇ ਵਿੱਚ ਕੋਈ ਇੱਕ ਰਾਏ ਨਹੀਂ ਹੈ। ਸੋ ਇਸ ਕਰਕੇ ਸੰਦੀਪ ਜੀ, ਆਉਂਦਾ ਸਮਾਂ ਜਿਹੜਾ ਉਹ ਬਹੁਤ ਮਹੱਤਵਪੂਰਨ ਹੈ ਅਕਾਲੀ ਸਿਆਸਤ ਦੇ ਪੱਖੋਂ। ਸੋ ਮੈਨੂੰ ਲੱਗਦਾ ਕਿਸੇ ਤਕਨੀਕੀ ਕਾਰਨ ਕਰਕੇ ਸੰਦੀਪ ਜੀ ਦਾ ਸਾਥ ਮੇਰੇ ਨਾਲੋਂ ਛੁੱਟ ਗਿਆ। ਚਲੋ ਸੰਦੀਪ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅਸੀਂ ਗੱਲਬਾਤ ਨੂੰ ਅੱਗੇ ਵਧਾਇਆ। ਸੋ ਕੋਈ ਵੀ ਧਿਰ, ਖਾਸ ਤੌਰ ਤੇ shiromani Akali Dal Sukhbir Singh Badal ਵਾਲੀ ਧਿਰ, ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਵੀ ਸਵਾਗਤ ਹੈ। ਤੁਸੀਂ ਵੀ ਆਪਣਾ ਪੱਖ ਤੁਸੀਂ ਵੀਡੀਓ ਦੇ ਜ਼ਰੀਏ ਵੀ ਸਾਨੂੰ ਭੇਜ ਸਕਦੇ ਹੋ। ਉਂਝ ਅਸੀਂ ਸੁਖਬੀਰ ਸਿੰਘ ਬਾਦਲ ਦੇ ਪੱਖ ਵੀ ਆਮ ਤੌਰ ਦੇ ਉੱਤੇ ਆਪਣੇ ਇਹਨਾਂ ਸਾਰੇ ਪ੍ਰੋਗਰਾਮਾਂ ਦੇ ਵਿੱਚ ਵਿਖਾਉਂਦੇ ਹਾਂ। ਸੋ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਸਾਡੇ ਨਾਲ ਤੁਸੀਂ ਰਾਬਤਾ ਬਣਾ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ ਸੰਦੀਪ ਜੀ। ਸੋ ਸੰਦੀਪ ਜੀ ਦੇ ਨਾਲ ਸੰਪਰਕ ਟੁੱਟਿਆ ਸੀ, ਸੰਦੀਪ ਜੀ ਵਾਪਸ ਆ ਗਏ। ਹਾਂਜੀ ਸੰਦੀਪ ਜੀ, ਮੈਂ ਹੀ ਧੰਨਵਾਦ ਕਰਤਾ, ਅੱਜ ਤੁਹਾਡੀ ਜ਼ਿੰਮੇਵਾਰੀ ਮੈਂ ਹੀ ਨਿਭਾਤੀ।
ਜੀ ਠੀਕ ਹੈ, ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ ਸਾਰੇ ਦਰਸ਼ਕਾਂ ਦਾ। ਉਹ ਕਮੈਂਟਸ ਵੀ ਕਰਦੇ ਆ, ਬਹੁਤ ਅੱਛਾ ਲੱਗਦਾ ਸਾਡੇ ਵੱਲੋਂ ਕੀਤੀ ਗਈ ਜਿਹੜੀ ਡੱਲਾ ਸਾਹਿਬ ਤੁਸੀਂ ਟਿੱਪਣੀਆਂ ਕਰਦੇ ਹੋ ਉਸ ਨੂੰ ਉਹ ਬੇਹੱਦ ਪਸੰਦ ਕਰਦੇ ਆ। ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕਾਂ ਦਾ। ਸਤਿ ਸ਼੍ਰੀ ਅਕਾਲ ਜੀ।